ਇਹਦੀ ਜ਼ਮਾਨਤ ਜ਼ਬਤ ਹੋਣੀ ਹੈ ਢਾਈ ਲੱਖ ਵੋਟਾਂ ਨਾਲ, ਤੇ ਤੁਸੀਂ ਕਹਿ ਰਹੇ ਹੋ ਨਹੀਂ ਜਿੱਤਣਾ ਇਹਨੂੰ। ਇਹ ਜਾਂ ਦਿੱਲੀ ਭੇਜਤਾ, ਇਹਦੇ ਚਾਰ ਰਾਹ ਚੋਂ ਤਿੰਨ ਮਹਿਕਮੇ ਤਾਂ ਭਗਵੰਤ ਨੇ ਖੋਹ ਲਏ ਸੀ। ਅੱਜ ਅਜਨਾਲੇ ਦਾ ਜਾਂ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਹੈ। ਇਹ ਤਾਂ ਉਹ ਜਿਹਾ ਕੰਮ ਹੈ ਕਿ ਜਿਵੇਂ ਪੂਤਨ ਨੂੰ ਸੱਦ ਲਓ ਰਸ਼ੀਆ ਤੋਂ, ਉਹਦੀ ਗੱਲ ਨਹੀਂ ਸਮਝ ਆਉਂਦੀ। ਇਹ ਜਿਹੇ ਨੂੰ ਪਾਰਲੀਮੈਂਟ ਕੇ ਭੇਜ ਭੇਜ ਕੇ ਤੇ ਉੱਥੇ ਸਮਝਾਊ ਕੌਣ ਕੀ ਇਹ ਬੋਲਦਾ ਕੀ ਆ। ਇਹ ਸ਼ਰਾਬ ਨਾਲ ਜਿਹੜਾ ਇਹਨਾਂ ਦਾ ਇੰਨਾ ਪਿਆਰ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ, ਇੱਕ ਉਹਦੇ ਚੋਂ ਘੁਟਾਲਾ ਵੀ ਕਰਦਾ, ਇੱਕ ਉਹਦੇ ਚੋਂ ਨਸ਼ਾ ਕਰਦਾ। ਤੇ ਦੱਸਣ ਲੋਕਾਂ ਨੂੰ ਕਿ ਕੱਟੜ ਇਮਾਨਦਾਰ ਕਿਵੇਂ ਖਾ ਕੇ ਪੈਸੇ। ਸਾਰੀ ਕੈਬਨਿਟ ਤੁਹਾਡੀ ਅੰਦਰ ਹੋ ਗਈ। ਅੱਜ ਸੰਜੇ ਸਿੰਘ ਆ, ਤੁਹਾਡਾ ਮਨੀਸ਼ ਸਿਸੋਦੀਆ, ਜੈਨ, ਆਹ ਅਰਵਿੰਦ ਕੇਜਰੀਵਾਲ, ਹਾਲੇ ਤਾਂ ਇੰਟਰਿਮ ਜ਼ਮਾਨਤ ਮਿਲੀ ਹੈ। ਔਰ ਵੱਡੀ ਗੱਲ ਆ, ਪਟਵਾਰੀਆਂ ਨੂੰ ਸਸਪੈਂਡ ਕਰਤਾ, ਜਿਹੜੀ ਅਸਲੀਅਤ ਰੱਖ ਰਹੇ ਆ ਸਾਹਮਣੇ ਕਿ ਨਹਿਰਾਂ 'ਚ ਪਾਣੀ ਨਹੀਂ ਹੈ। ਉਹਨਾਂ ਨੂੰ ਸੱਚ ਦੱਸਣ ਤੇ ਕੀ ਉਹ ਸੱਚ ਬੋਲ ਰਹੇ, ਉਹਨਾਂ ਤੇ ਐਕਸ਼ਨ ਲੈ ਲੈ, ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ, ਇਹ ਲਿਖੋ ਕਿ ਸੌ ਪਰਸੈਂਟ ਪਾਣੀ ਹੈ, ਕਿ ਪੰਜਾਬ ਦੇ ਟੇਲਾਂ ਤੱਕ ਪਾਣੀ ਪਹੁੰਚ ਰਿਹਾ, ਮਤਲਬ ਪੰਜਾਬ 'ਚ ਪਾਣੀ ਵਾਧੂ ਹੈ, ਹਰਿਆਣੇ ਨੂੰ ਦੇ ਦਿਓ ਭਾਵੇਂ ਰਾਜਸਥਾਨ ਨੂੰ ਦੇ ਦਿਓ। ਔਰ ਅੱਜ ਵੱਡੀ ਗੱਲ, ਅੱਜ ਮੇਰੇ ਕੋਲੋਂ ਖਬਰ ਆਈ ਹੈ ਕਿ ਕਿੱਥੇ ਇਹਨਾਂ ਨੇ ਤਿੰਨ ਸੌ ਸੱਠ ਕਰੋੜ ਰੁਪਈਆ ਨਹਿਰੀ ਪਾਣੀ ਦਾ ਮਾਮਲਾ, ਇੱਕ ਨਵਾਂ ਜਜ਼ੀਆ ਟੈਕਸ ਲਾਤਾ, ਜਿਹੜਾ ਬਾਦਲ ਸਾਹਿਬ ਨੇ ਬਿਲਕੁਲ ਮਾਫ ਕਰਤਾ ਸੀ। ਸੋ ਇਸ ਤਰੀਕੇ ਦੇ ਜੋ ਧੱਕੇਸ਼ਾਹੀ ਕਿਸਾਨਾਂ ਨਾਲ ਔਰ ਖੇਤ ਮਜ਼ਦੂਰਾਂ ਨਾਲ ਹੋ ਰਹੀ ਹੈ, ਉਹ ਸਾਰੀ ਚਿੰਤਾ ਦਾ ਵਿਸ਼ਾ। ਲੋਕ ਇਹਦਾ ਸਬਕ ਮੌਜੂਦਾ ਝਾੜੂ ਸਰਕਾਰ ਨੂੰ ਤੇ ਕੇਂਦਰ ਦੀ ਭਾਜਪਾ ਦੀ ਸਰਕਾਰ ਨੂੰ ਸਿਖਾਉਣ। ਬਦਲਾਵ ਦੇ ਨਾਂ ਤੇ ਅੱਜ ਪੰਜਾਬ ਦੇ ਨਾਲ ਜੋ ਵਿਤਕਰਾ ਹੋ ਰਿਹਾ, ਇਹ ਬੜਾ ਚਿੰਤਾ ਦਾ ਵਿਸ਼ਾ। ਇਸ ਦੇਸ਼ 'ਚ ਦੋ ਸਰਕਾਰਾਂ ਨੇ, ਸੂਬੇ ਦੀ ਤੇ ਦੇਸ਼ ਦੀ। ਸੂਬੇ ਦੀ ਸਰਕਾਰ ਨੂੰ ਗਲਤ ਚੁਣ ਕੇ ਲੋਕ ਪਛਤਾਉਣ ਡੇ ਆ। ਅੱਜ ਜੇ ਦੇਸ਼ ਦੀ ਸਰਕਾਰ ਵੀ ਗਲਤ ਚੁਣੀ ਗਈ, ਗਲਤ ਨੁਮਾਇੰਦਾ ਚਲੇ ਗਿਆ, ਤੇ ਹਾਲ ਫਿਰ ਪੰਜਾਬ ਦਾ ਤੇ ਬਹੁਤ ਹੋਰ ਮਾੜਾ ਹੋਊਗਾ। ਇਸ ਲਈ ਸਹੀ ਨੁਮਾਇੰਦੇ ਨੂੰ ਚੁਣੋ। ਅਨਿਲ ਜੋਸ਼ੀ ਜੀ ਜਿਹੜੇ
Subscribe to One India channel and never miss an update.